ਜਿਹੜੀ ਅਸੀਂ ਮਿਹਨਤ ਕੀਤੀ ਰੰਗ ਲਿਆਈ ਹੈ।
ਬਿਲਕੁਲ ਬਾਈ ਜੀ, ਬਿਲਕੁਲ। ਲੋਕਾਂ ਨੇ ਮਿਹਨਤ ਦੇਖੋ, ਦੋ ਦੋ ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ, ਲੋਕਾਂ ਦੇ ਵਿੱਚ ਵਿਚਰਦੇ ਸੀਗੇ ਤਾਂ ਆਵਾਜ਼ ਆਉਂਦੀ ਸੀਗੀ। ਵੱਡੀ ਪੱਧਰ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਵਾਸਤੇ ਹਰ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਸੀਗਾ। ਕੰਮਾਂ ਵਾਲੇ ਪਾਸੇ ਤਾਂ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ, ਸਰਕਾਰ ਤਾਂ ਕਿੱਕਲੀਆਂ ਪਾਉਣ ਤੇ ਲੱਗੀ ਹੋਈ ਹੈ, ਕਿੱਕਲੀਆਂ ਪਾ ਰਹੀ ਹੈ।
ਹੂੰ।
ਲੋਕਾਂ ਨੂੰ ਕੰਮ ਚਾਹੀਦਾ ਹੈ, ਲੋਕਾਂ ਨੂੰ ਗੱਲਾਂ ਨਹੀਂ ਚਾਹੀਦੀਆਂ। ਇਹ ਲੋਕ ਸਮਝ ਚੁੱਕੇ ਨੇ ਵੀ ਗੱਲਾਂ ਨਾਲ ਕੁਝ ਨਹੀਂ ਬਣਨਾ, ਜੋ ਕੰਮ ਕਰਨਾ ਹੈ, ਸਰਕਾਰਾਂ ਕੰਮ ਕਰਦੀਆਂ ਨੇ, ਉਹ ਦੁਬਾਰੇ ਆਈ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵਿਕਰਮ ਵਿੱਕੀ। ਦੋਸਤੋ, ਤੁਸੀਂ ਜੁੜੇ ਹੋ ਜਾਗਦਾ ਪੰਜਾਬ ਨਾਲ। ਦੋਸਤੋ, ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਅੱਜ ਬਹੁਤ ਭਾਗਾਂ ਵਾਲਾ ਦਿਨ ਆ, ਕਿਉਂਕਿ ਬੀਬਾ ਨੇ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਆ। ਅੱਜ ਆਇਆ ਪਿੰਡ ਗੁੜੱਦੀ ਵਿਖੇ, ਜਿੱਥੋਂ ਕਿ ਸੀਨੀਅਰ ਮੀਤ ਪ੍ਰਧਾਨ ਨੇ ਜਸਪਾਲ ਸਿੰਘ ਗੁੜੱਦੀ ਜੀ। ਅੱਜ ਗੱਲਬਾਤ ਕਰਾਂਗੇ ਉਹਨਾਂ ਨਾਲ। ਜਸਪਾਲ ਜੀ, ਪਹਿਲਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਬਾਈ ਜੀ, ਤੁਹਾਨੂੰ ਵੀ ਵਧਾਈ, ਵਧਾਵੇ ਪ੍ਰਮਾਤਮਾ, ਸਾਡੀ ਸਾਰੀ ਟੀਮ ਨੂੰ ਮੁਬਾਰਕਾਂ।
ਹੂੰ ਕਿਵੇਂ ਦੇਖਦੇ ਹੋ ਜਸਪਾਲ ਜੀ, ਵੱਡੀ ਲੀਡ ਬੀਬਾ ਜੀ ਨੇ ਅੱਜ ਪ੍ਰਾਪਤ ਕੀਤੀ ਹੈ?
ਬਾਈ ਜੀ, ਬਹੁਤ ਵਧੀਆ ਲੀਡ ਤੇ ਬੀਬਾ ਹਰਸਿਮਰਤ ਕੌਰ ਜਿੱਤੇ ਨੇ, ਕਿਉਂਕਿ ਬੀਬਾ ਹਰਸਿਮਰਤ ਕੌਰ ਬਾਦਲ ਲੋਕਾਂ ਦੇ ਮਨਾਂ ਦੇ ਵਿੱਚ ਚੜ੍ਹੇ ਹੋਏ ਨੇ, ਹਰਮਨ ਪਿਆਰਤਾ ਹਰ ਬੰਦੇ ਨਾਲ ਉਹ ਰੱਖਦੇ ਨੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਨੇ, ਹਰ ਇੱਕ ਧਿਰ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਨੇ, ਚਾਹੇ ਉਹ ਕਿਸਾਨੀ ਕਿਸਾਨੀ ਦੀ ਗੱਲ ਹੋਵੇ, ਚਾਹੇ ਵਪਾਰੀਆਂ ਦੀ ਗੱਲ ਹੋਵੇ, ਚਾਹੇ ਐਸੀ ਭਾਈਚਾਰਿਆਂ ਦੀ ਗੱਲ ਹੋਵੇ, ਹਰ ਵਰਗ ਦੇ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਦੀ ਨੇੜਤਾ ਬਣੀ ਹੋਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਹੈ ਜਿਹੜੀ ਸਮੇਂ-ਸਮੇਂ 'ਤੇ ਲੋਕਾਂ ਦੇ ਨਾਲ ਖੜ੍ਹਦੀ ਆਈ ਹੈ।
ਹੂੰ ਹੂੰ
ਤਾਂ ਜਿੱਤ ਤਾਂ ਯਕੀਨੀ ਹੋਣੀ ਸੀ ਬਾਈ ਜੀ, ਇਹ ਤਾਂ ਪਹਿਲਾਂ ਹੀ ਅਨੁਮਾਨ ਲੱਗ ਚੁੱਕੇ ਸੀਗੇ, ਲੋਕਾਂ ਦੇ ਮਨਾਂ ਦੇ ਵਿੱਚ ਪਹਿਲਾਂ ਹੀ ਆਵਾਜ਼ ਆ ਰਹੀ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣਾ।
ਹੂੰ ਲੱਗਦਾ ਅੱਜ ਵੀ ਜਿਹੜੀ ਅਸੀਂ ਮਿਹਨਤ ਕੀਤੀ ਰੰਗ ਲਿਆਈ ਹੈ।
ਬਿਲਕੁਲ ਬਾਈ ਜੀ, ਬਿਲਕੁਲ। ਲੋਕਾਂ ਨੇ ਮਿਹਨਤ ਦੇਖੋ, ਦੋ ਦੋ ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ, ਲੋਕਾਂ ਦੇ ਵਿੱਚ ਵਿਚਰਦੇ ਸੀਗੇ ਤਾਂ ਆਵਾਜ਼ ਆਉਂਦੀ ਸੀਗੀ, ਪਤਾ ਲੱਗ ਚੁੱਕਾ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿੱਤਣਗੇ, ਕਿਉਂਕਿ ਹਰ ਪਾਰਟੀ ਦਾ ਵਿਰੋਧ ਹੋ ਰਿਹਾ ਸੀ, ਚਾਹੇ ਖੁੱਡੀਆਂ ਸਾਹਿਬ ਸੀ, ਚਾਹੇ ਬੀਜੇਪੀ ਦੇ ਸੀਗੇ ਕੈਂਡੀਡੇਟ, ਚਾਹੇ ਕਾਂਗਰਸ ਦੇ ਸੀਗੇ।
ਹੂੰ ਹੂੰ
ਇੱਥੋਂ ਬਠਿੰਡਾ ਸੀਟ ਤੋਂ ਹਰ ਇੱਕ ਦਾ ਵਿਰੋਧ ਹੋ ਰਿਹਾ ਸੀਗਾ, ਤਾਂ ਕਲੀਅਰ ਪਹਿਲਾਂ ਹੀ ਹੋ ਚੁੱਕਾ ਸੀਗਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਜਿੱਤਣਗੇ।
ਹੂੰ ਹੂੰ ਜੇ ਆਪਾਂ ਗੱਲ ਕਰੀਏ, ਵਿਰੋਧੀ ਨੇ ਬਹੁਤ ਜ਼ੋਰ ਲਾਇਆ ਸੀ ਨਾ ਬੀਬਾ ਨੂੰ ਉਹ ਕਰਨ ਵਾਸਤੇ। ਤੇ
ਬਾਈ ਜੀ, ਵੱਡੀ ਪੱਧਰ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਵਾਸਤੇ ਹਰ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਸੀਗਾ। ਬਾਹਰੋਂ ਵੱਡੇ ਵੱਡੇ ਲੀਡਰ ਇੱਥੇ ਆ ਕੇ ਪ੍ਰਚਾਰ ਕਰਦੇ ਦੇਖੇ ਬੀਜੇਪੀ ਦੇ ਹੱਕ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਵੱਡੇ ਰੋਡ ਸ਼ੋਅ ਹੋਏ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ, ਵੱਡੇ ਵੱਡੇ ਭਾਸ਼ਣ ਦਿੱਤੇ ਗਏ ਮੁੱਖ ਮੰਤਰੀ ਵੱਲੋਂ, ਬੜੀਆਂ ਕਿੱਕਲੀਆਂ ਪਾਈਆਂ ਗਈਆਂ, ਪਰ ਲੋਕਾਂ ਨੇ ਉਹਨਾਂ ਦੀ ਗੱਲ ਸੀਗੀ ਜੋ ਉਹ ਨਕਾਰਤੀ, ਕਿਉਂਕਿ ਲੋਕ ਡਿਵੈਲਪਮੈਂਟ ਚਾਹੁੰਦੇ ਨੇ, ਲੋਕ ਕੰਮ ਚਾਹੁ ਦੇਖਦੇ ਨੇ।
ਹੂੰ
ਲੋਕ ਅੱਜ ਕੱਲ੍ਹ ਦੇ ਜੋ ਲਾਰੇ ਲਾਏ ਗਏ ਜਾਂ ਅੱਜ ਕੱਲ੍ਹ ਦੀਆਂ ਗੱਲਾਂ ਕੀਤੀਆਂ ਗਈਆਂ, ਇਹ ਗੱਲਾਂ ਦੇ ਵਿੱਚ ਆਉਣ ਵਾਲੇ ਨਹੀਂ ਸੀ। ਇੱਥੋਂ ਲੋਕ ਪਹਿਲਾਂ ਹੀ ਸੁਚੇਤ ਹੋ ਚੁੱਕੇ ਸੀ। ਬਾਈ ਜੀ, ਉਹੀ ਗੱਲ ਹੈ ਨਾ ਵੀ ਲੋਕਾਂ ਨੂੰ ਕੰਮ ਚਾਹੀਦਾ, ਲੋਕਾਂ ਨੂੰ ਗੱਲਾਂ ਨਹੀਂ ਚਾਹੀਦੀਆਂ।
ਹੂੰ
ਇਹ ਲੋਕ ਸਮਝ ਚੁੱਕੇ ਨੇ ਵੀ ਗੱਲਾਂ ਨਾਲ ਕੁਛ ਨਹੀਂ ਬਣਨਾ, ਜੋ ਕੰਮ ਕਰਨਾ ਸਰਕਾਰਾਂ ਕੰਮ ਕਰਦੀਆਂ ਨੇ, ਉਹ ਦੁਬਾਰੇ ਆਈ ਜਾਂਦੀਆਂ ਨੇ।
ਹੂੰ ਜਸਪਾਲ ਜੀ, ਫਿਰ ਲੱਡੂ ਲੂਡੂ ਵੰਡੇ ਜਾ ਰਹੇ ਤੁਹਾਡੇ ਵੱਲੋਂ ਪਿੰਡ 'ਚ?
ਨਹੀਂ ਬਾਈ ਜੀ, ਦੇਖੋ, ਲੱਡੂਆਂ ਦਾ ਸਾਡੇ ਪਾਰਟੀ ਵੱਲੋਂ ਬਾਕੀ ਬਾਈਕਾਟ ਕੀਤਾ ਗਿਆ, ਕਿਹਾ ਗਿਆ, ਐਲਾਨ ਕੀਤਾ ਗਿਆ, ਸੁਖਬੀਰ ਸਿੰਘ ਬਾਦਲ ਜੀ ਵੱਲੋਂ ਆਦੇਸ਼ ਆਇਆ ਕਿ ਜਸ਼ਨ ਨਹੀਂ ਮਨਾਉਣਾ, ਕਿਉਂਕਿ ਜੂਨ ਦਾ ਮਹੀਨਾ ਚੱਲ ਰਿਹਾ, ਸ਼ਹੀਦੀ ਮਹੀਨਾ ਮਹੀਨਾ ਇਹ ਅਸੀਂ ਗਿਣਦੇ ਹਾਂ, ਕਿਉਂਕਿ ਇਹ ਮਹੀਨੇ ਦੇ ਵਿੱਚ ਦਰਬਾਰ ਸਾਹਿਬ 'ਤੇ ਹਮਲਾ ਹੋਇਆ,
ਹੂੰ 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 ਦੁਖਾਂਤ ਕਹਿ ਦਈਏ ਆਪਾਂ ਪੰਜਾਬ ਦਾ ਚੁਰਾਸੀ ਵਾਲਾ।
ਚੁਰਾਸੀ ਦਾ ਦੁਖਾਂਤ, ਹਾਂ ਇਹ ਆਪਾਂ ਮਹੀਨਾ ਕਹਿ ਸਕਦੇ ਹਾਂ, ਕਿਉਂਕਿ ਵੱਡੀ ਪੱਧਰ 'ਤੇ ਕਤਲੇਆਮ ਹੋਇਆ, ਸ਼ਹੀਦੀਆਂ ਸਾਡੇ ਸ਼ਹੀਦਾਂ ਨੇ ਪਾਈਆਂ ਇਸ ਮਹੀਨੇ ਦੇ ਵਿੱਚ।
ਹੂੰ ਹੂੰ
ਤਾਂ ਅਸੀਂ ਇਸ ਮਹੀਨੇ ਇਸ ਕਰਕੇ ਅਸੀਂ ਜਸ਼ਨ ਨਹੀਂ ਮਨਾ ਰਹੇ, ਕੋਈ ਵੀ ਜਸ਼ਨ ਨਹੀਂ ਮਨਾ ਰਿਹਾ।
ਹੂੰ ਹੂੰ ਇਹ ਸਾਰੇ ਪਾਰਟੀ ਵੱਲੋਂ ਆਇਆ ਹੁਕਮ ਤੁਹਾਨੂੰ ਜਿਹੜਾ?
ਇਹ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਹੁਕਮ ਆਇਆ ਬਾਈ ਜੀ, ਉਹਨਾਂ ਵੱਲੋਂ ਸੰਦੇਸ਼ ਆਇਆ ਵੀ ਇਹ ਆਪਾਂ ਜਸ਼ਨ ਨਹੀਂ ਮਨਾਉਣਾ, ਕਿਉਂਕਿ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਵੀ ਕੋਈ ਵੀ ਪਾਰਟੀ ਇਹ ਜਸ਼ਨ ਨਾ ਮਨਾਵੇ।
ਹੂੰ ਹੂੰ ਬੀਬੀਆਂ ਨੇ ਜਿਹੜੇ ਵਾਅਦੇ ਕੀਤੇ ਪਿੰਡਾਂ ਚ ਆਏ ਵੋਟਾਂ ਲੈਣ, ਹਨਾ, ਕਰਨਗੇ ਪੂਰੇ ਲੱਗਦਾ?
<laughs> ਦੇਖੋ ਬਾਈ ਜੀ, ਪੂਰੇ ਕਰਨ ਜੇ ਪੂਰੇ ਕਰਨੇ ਹੁੰਦੇ ਤਾਂ ਹੁਣ ਹੀ ਦੇ ਦਿੰਦੇ, ਇਹ ਸ਼ੁਰੂ ਕਰ ਦਿੰਦੇ, ਪਰ ਸਰਕਾਰ ਉਹ ਕੰਮਾਂ ਵਾਲੇ ਪਾਸੇ ਜਾ ਹੀ ਨਹੀਂ ਰਹੀ।
ਹੂੰ ਹੂੰ
ਕੰਮਾਂ ਵਾਲੇ ਪਾਸੇ ਤਾਂ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ। ਸਰਕਾਰ ਤਾਂ ਕਿੱਕਲੀਆਂ ਪਾਉਣ 'ਤੇ ਲੱਗੀ ਹੋਈ ਹੈ, ਕਿੱਕਲੀਆਂ ਪਾ ਰਹੀ ਹੈ, ਅਤੇ ਉਸ ਕਰਕੇ ਲੋਕਾਂ ਨੇ ਹੁਣ ਕਿੱਕਲੀ ਪਵਾਤੀ।
ਬਿਲਕੁਲ। ਹੂੰ ਕਿਉਂਕਿ ਵੱਡੇ ਵੱਡੇ ਭਗਵੰਤ ਮਾਨ ਜੀ ਮਾਨਸਾ ਆਏ ਸੀ, ਬੜੇ ਬੜੇ ਆਰੋਪ ਵੀ ਲਾਏ ਸੀ ਇਹਨਾਂ ਦੇ, ਹਨਾ, ਬੀਬਾ ਤੇ ਵੀ ਐਂ ਕਰ ਦਾਂਗੇ, ਵਾਹ ਕਰ ਦਾਂਗੇ, ਅੱਜ ਪੂਰੇ ਹੋ ਗਏ ਮੈਨੂੰ ਲੱਗਦਾ।
ਮੈਂ ਕਿਹਾ ਬਹੁਤ ਵੱਡੇ ਰੋਡ ਸ਼ੋਅ ਕੀਤੇ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਵੱਡੇ ਵੱਡੇ ਦਾਅਵੇ ਕੀਤੇ ਵੀ ਅਸੀਂ ਇੱਥੋਂ ਬਠਿੰਡਾ ਸੀਟ ਫਸ ਗਈ ਜੀ, ਫਲਾਨਾ ਹੋ ਗਿਆ ਤੇ ਲੋਕਾਂ ਨੇ ਗੱਲਾਂ ਨਕਾਰਤੀਆਂ, ਲੋਕਾਂ ਨੇ ਗੱਲਾਂ ਨਕਾਰਤੀਆਂ, ਲੋਕਾਂ ਨੇ ਦੇਖਿਆ ਵੀ ਇਹ ਗੱਪ ਮਾਰ ਰਹੇ ਨੇ, ਇਹ ਗੱਪਾਂ ਦੇ ਵਿੱਚ ਕੋਈ ਤੰਤ ਨਹੀਂ ਹੈਗਾ, ਇਸ ਕਰਕੇ ਵੀ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਜਿਤਾਇਆ।
ਹੂੰ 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 ਕੀ ਮੈਸੇਜ ਦਿਓਗੇ ਵਰਕਰਾਂ ਨੂੰ, ਜਾਂ ਹੁਣ ਕਿੰਨਾ ਕੁ ਉਤਸ਼ਾਹ ਤੁਹਾਡੇ, ਹਨਾ, ਜਿੰਨੇ ਵੀ ਜਿੱਤੀ ਹੈ ਬੀਬੀ, ਹਨਾ?
ਵਰਕਰਾਂ ਨੂੰ ਬਾਈ ਜੀ ਅਸੀਂ ਵਧਾਈ ਦਿੰਦੇ ਹਾਂ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਹੈ ਜੋ ਉਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਝੋਲੀ ਦੇ ਵਿੱਚ ਇਹ ਸੀਟ ਪਾਈ।
ਹੂੰ ਦੋਸਤੋ, ਇਹ ਸਨ ਜਸਪਾਲ ਸਿੰਘ ਗੁੜੱਦੀ, ਜਿਹੜੇ ਕਿ ਸੀਨੀਅਰ ਮੀਤ ਪ੍ਰਧਾਨ ਜੋਤ ਦੇ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ, ਤੇ ਹੋਰ ਨਵੇਂ ਚਿਹਰੇ ਨਾਲ ਮਿਲਦੇ ਆ ਤੁਹਾਨੂੰ ਜਲਦ। ਧੰਨਵਾਦ।